ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੀ ਅੱਜ ਜ਼ਮੀਨ ਅਕਵਾਇਰ ਕੀਤੀ ਗਈ ਹੈ ਉਹਦੇ ਲਈ?
ਦੇਖੋ ਜੀ, ਮੈਂ ਇੱਥੇ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਇੱਥੇ ਪ੍ਰਸ਼ਾਸਨ ਦਾ ਜਿਹੜਾ ਸਾਡੇ ਨਾਲ ਅੱਜ ਬਹੁਤ ਵੱਡਾ ਧੱਕਾ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ।
ਹੂੰ
ਅਸੀਂ ਜਿਹੜੀ ਇਹ ਜ਼ਮੀਨ ਆ ਗਈ ਸਾਡੀ, ਜਦੋਂ ਸਾਨੂੰ ਪਤਾ ਲੱਗਦਾ ਸੀ ਵੀ ਇਹ ਰੋਡ ਦੇ ਵਿੱਚ ਆਈ ਵੀ ਆ, ਤੇ ਉਦੋਂ ਬਾਅਦ ਮਤਲਬ ਅਸੀਂ ਪ੍ਰਸ਼ਾਸਨ ਕੋਲ ਜਾਂਦੇ ਰਹੇ। ਸਾਡਾ ਪਿਛਲੇ ਪੌਣੇ ਤਿੰਨ ਸਾਲ ਤੋਂ ਤਕਸੀਮ ਦਾ ਜਿਹੜਾ ਕੇਸ ਹੈ ਉਹ ਚੱਲ ਰਿਹਾ ਜੀ। ਇੱਥੇ ਸਾਡਾ ਮਤਲਬ ਗਿਆਰਾਂ ਬਾਰਾਂ ਕਿੱਲਿਆਂ ਦਾ ਟੱਕ ਸੀਗਾ ਤੇ ਉਹਦੇ ਵਿੱਚੋਂ ਸਾਡੇ ਇਹ ਪੌਣੇ ਚਾਰ ਕਿੱਲੇ ਵੇਲੇ ਹਿੱਸੇ ਵਹਿੰਦਿਆਂ ਨੂੰ ਆਏ, ਮਤਲਬ ਸੜਕ ਦੇ ਵਿੱਚ ਜਿਹੜੇ ਇਹ ਆਏ ਨੇਗੇ।
ਹੂੰ ਹੂੰ
ਅਸੀਂ ਪ੍ਰਸ਼ਾਸਨ ਨੂੰ ਪਿਛਲੇ ਦਿਨ ਵੀ ਅਸੀਂ ਮਤਲਬ ਡੀਸੀ ਸਾਹਿਬ ਕੋਲੇ ਵੀ ਗਏ ਆਂਗੇ, ਡੀਆਰਓ ਸਾਹਿਬ ਕੋਲੇ ਵੀ ਗਏ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜਾ ਸਾਡਾ ਤਕਸੀਮ ਦਾ ਕੇਸ ਆ ਉਹ ਜਲਦੀ ਤੋਂ ਜਲਦੀ ਨਿਬੇੜਿਆ ਜਾਵੇ।
ਹੂੰ
ਨਾ ਤਾਂ ਉਹਨਾਂ ਨੇ ਸਾਡਾ ਤਕਸੀਮ ਦਾ ਕੇਸ ਨਿਬੇੜਿਆ ਤੇ ਨਾ ਹੀ ਸਾਨੂੰ ਮਤਲਬ ਕੋਈ ਰਾਹ ਪਾਇਆ।
ਹੂੰ
ਸਾਨੂੰ ਉਹਨਾਂ ਨੇ ਭਰੋਸੇ ਵਿੱਚ ਲੈਤਾ ਲੈਤਾ ਕਹਿੰਦੇ ਵੀ ਜਦੋਂ ਵੀ ਤੁਹਾਡੀ ਇਹ ਜ਼ਮੀਨ ਤੇ ਕਬਜ਼ਾ ਕੀਤਾ ਜਾਊਗਾ, ਤੁਹਾਡੇ ਜਿਹੜੇ ਪੈਸੇ ਆ, ਤੁਹਾਨੂੰ ਬਣਦੀ ਜਿਹੜੀ ਰਕਮ ਉਹ ਦਿੱਤੀ ਜਾਊਗੀ, ਫਿਰ ਅਸੀਂ ਕਬਜ਼ਾ ਕਰਾਂਗੇ।
ਹੂੰ
ਅਚਾਨਕ ਸਾਨੂੰ ਮਤਲਬ ਰਾਤ ਦੋ ਵਜੇ ਮੁਲਾਜ਼ਮਾਂ ਨੇ ਸਾਨੂੰ ਦੱਸਿਆ ਵੀ ਅਸੀਂ ਰਾਤ ਦੇ ਦੋ ਵਜੇ ਦੇ ਆਏ ਹੋਏ ਆ।
ਹੂੰ
ਸਵੇਰੇ ਜਦੋਂ ਸਾਨੂੰ ਪਤਾ ਲੱਗਿਆ, ਖੇਤਾਂ ਵਾਲੇ ਲੋਕ ਆਏ ਤਾਂ ਪਤਾ ਲੱਗਿਆ ਵੀ ਆਲਰੇਡੀ ਵੀ ਕਬਜ਼ਾ ਜਿਹੜਾ ਉਹ ਕਰੀ ਜਾ ਰਹੇ ਸੀਗੇ।
ਹੂੰ
ਤੇ ਅਸੀਂ ਮਤਲਬ ਆਪਦੇ ਖੇਤ ਵੱਲ ਆਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਪੁਲਿਸ ਹੀ ਉਹਨਾਂ ਨੇ ਇੰਨੀ ਲਾ ਰੱਖੀ ਸੀ, ਅੱਗੇ ਨਹੀਂ ਸੀ ਆਉਣ ਦੇ ਰਹੇ।
ਹੂੰ
ਇਸ ਕਰਕੇ ਮੇਰੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਿਹੜਾ ਇਹ ਸਾਡੇ ਨਾਲ ਧੱਕਾ ਹੋਇਆ ਏ, ਇਹ ਗਲਤ ਹੈ। ਅਸੀਂ ਇਸ
ਤੁਹਾਡੀ ਜਿਹੜੀ ਚ ਪੈਲੀ ਆ, ਮਤਲਬ ਕਿੰਨੀ ਆਈ ਹੈ ਇਹ ਚ?
ਇਹਦੇ ਵਿੱਚ ਜੀ ਸਾਡੀ ਜਿਹੜੀ ਰੋਡ ਦੇ ਵਿੱਚ ਆਈ ਆ ਪੌਣੇ ਚਾਰ ਕਿੱਲੇ ਵਾਹਣ ਦੇ, ਪੌਣੇ ਚਾਰ ਕਿੱਲੇ ਵਾਹਣ ਦੇ ਆ ਜਿਹੜੀ ਰੋਡ ਦੇ ਵਿੱਚ ਆਏ ਆ ਸਾਡੇ।
ਹੂੰ
ਹੁਣ ਦੇਖੋ ਜੀ, ਜਿਹੜਾ ਵਾਹਣ ਆਇਆ ਤਾਂ ਆਇਆ, ਦੇਖੋ ਸਾਡਾ ਵਾਹਣ ਆ ਜਿਹੜਾ ਉਹ ਟਾਕੀਆਂ ਵੀ ਬਣ ਚੁੱਕੀਆਂ ਨੇ, ਕੁਛ ਕੁ ਵਾਹਣ ਉਧਰਲੀ ਸਾਈਡ ਰਹਿ ਚੁੱਕਿਆ, ਕੁਛ ਕੁ ਇੱਧਰਲੀ ਸਾਈਡ ਰੱਖਿਆ, ਵਿਚਾਲੇ ਕੁਛ ਮਤਲਬ ਜਿਹੜਾ ਸੜਕ 'ਚ ਆਉਣਾ ਸੀ ਉਹ ਤਾਂ ਚਲੋ ਆਉਣੇ ਸੀ।
ਹੂੰ ਹੂੰ
ਅਸੀਂ ਛੱਡਣ ਨੂੰ ਤਿਆਰ ਆ, ਸਾਡੀ ਕੋਈ ਉਹ ਨਹੀਂ, ਪਰ ਸਾਨੂੰ ਪੈਸੇ ਵੀ ਦਿੱਤੇ ਜਾਣ ਨਾ। ਨਾ ਤਾਂ
ਅੱਛਾ, ਤੁਹਾਨੂੰ ਕੀ ਰੇਟ ਦੱਸਿਆ ਗਿਆ ਜੀ ਇਹਦਾ?
ਇਹ ਬਵੰਜਾ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ, ਤੇ ਰੇਟ ਵੀ ਦੇਖੋ ਬਹੁਤ ਥੋੜਾ ਇਹਦਾ, ਤੇ ਪਝੱਤਰ ਸੱਤਰ ਨੂੰ ਤਾਂ ਵੈਸੇ ਇੱਥੇ ਸੌਦੇ ਹੋ ਰਹੇ ਨੇ।
ਹੂੰ ਹੂੰ
ਪਝੱਤਰ ਲੱਖ ਨੂੰ ਸੱਤਰ ਨੂੰ ਇੱਥੇ ਆਮ ਸੌਦੇ ਜਿਹੜੇ ਪਿਛਲੇ ਦਿਨਾਂ 'ਚ ਹੋਏ ਨੇ ਹੋਏ ਨੇ ਕੁਛ ਵੀ ਨਹੀਂ, ਰੇਟ ਵੀ ਨਹੀਂ ਕੁਛ ਵੀ ਹੈਗਾ।
ਹੂੰ ਹੂੰ
ਇਸ ਕਰਕੇ ਕਿਸਾਨ ਦੇ ਨਾਲ, ਜਿਵੇਂ ਜੱਟ ਜ਼ਿਮੀਂਦਾਰ ਦੇ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਏ।
ਹੂੰ
ਇਸ ਕਰਕੇ ਮੇਰੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਿਹੜਾ ਤੁਸੀਂ ਇਹ ਕਰ ਰਹੇ ਹੋ ਇਹ ਬਹੁਤ ਗਲਤ ਹੈ। ਇਹ ਸਾਡੀ ਕਿਸਾਨੀ ਨੂੰ ਕੁਚਲਿਆ ਜਾ ਰਿਹਾ, ਇੱਕ ਜ਼ਿਮੀਂਦਾਰ ਨੂੰ ਮਾਰਿਆ ਜਾ ਰਿਹਾ ਹੈਗਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਦੇਖੋ ਇਹਨਾਂ ਲੋਕਾਂ ਇਹ ਦੇਖੋ ਜਿਹੜਾ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਪੰਜਾਬ ਦੇ ਵਿੱਚ ਵਿਕਾਸ ਨਾ ਹੋਵੇ, ਅਸੀਂ ਚਾਹੁੰਦੇ ਹਾਂ ਪੰਜਾਬ ਅੱਗੇ ਜਾਵੇ, ਪਰ ਇਸ ਤਰ੍ਹਾਂ ਕੁਚਲ ਕੇ ਖਤਮ ਕਰਕੇ ਹੁਣ ਦੇਖੋ ਕਬਜ਼ਾ ਆਲਰੇਡੀ ਉਹਨਾਂ ਨੇ ਲੈ ਚੁੱਕੇ ਨੇ। ਦੇਖੋ ਕਿੱਡੇ ਕਿੱਡੇ ਟੋਏ ਪਾ ਗਏ, ਪੱਧਰ ਕਰ ਚੁੱਕ ਕਰਕੇ ਗਏ ਨੇ ਵਾਹਨ, ਤੇ ਫਿਰ ਮਤਲਬ ਵੀ ਸਾਨੂੰ ਕੋਈ ਪੈਸਾ ਵੀ ਨਹੀਂ ਮਿਲ ਰਿਹਾ।
ਹੂੰ ਹੂੰ
ਹੁਣ ਅਸੀਂ ਡੀਸੀ ਸਾਹਿਬ ਦੇ ਪੇਸ਼ ਹੋ ਕੇ ਆਏ ਹਾਂ ਅੱਜ, ਤੇ ਉਹਨਾਂ ਨੇ ਵੀ ਸਾਨੂੰ ਕੋਈ ਐਡਾ ਕੋਈ ਰਾਹ ਨਹੀਂ ਦਿੱਤਾ ਜੀ। ਉਹ ਕਹਿੰਦੇ ਵੀ ਕੋਈ ਗੱਲ ਨਹੀਂ ਜੀ, ਤੁਹਾਡਾ ਤਕਸੀਮ ਦਾ ਅਸੀਂ ਦੇਖਦੇ ਹਾਂ ਕੀ ਬਣਦਾ ਏ। ਪੌਣੇ ਤਿੰਨ ਸਾਲ ਹੋ ਗਏ, ਅੱਗੇ ਤਕਸੀਮ ਦਾ ਨਹੀਂ ਨਿਬੜਿਆ, ਤੇ ਹੁਣ ਸਾਨੂੰ ਨਹੀਂ, ਸਾਨੂੰ ਕੋਈ ਉਮੀਦ ਨਹੀਂ ਰਹੀ।
ਹੂੰ
ਇਸ ਕਰਕੇ ਸਾਰਿਆਂ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਸਾਡਾ ਸਾਥ ਦਿਓ।
ਜਿਵੇਂ ਬਾਕੀ ਕਿਸਾਨਾਂ ਦੇ ਨਾਲ ਰਾਬਤਾ ਕੀਤਾ ਜਾਂਦਾ ਕਿ ਤੁਹਾਨੂੰ ਜਿਹੜਾ ਬਣਦਾ ਰੇਟ ਦਿੱਤਾ ਗਿਆ, ਤੁਹਾਡੇ ਨਾਲ ਇਸ ਤਰ੍ਹਾਂ ਕੋਈ ਗੱਲਬਾਤ ਹੋਈ?
ਨਹੀਂ ਨਹੀਂ ਜੀ, ਇਸ ਤਰ੍ਹਾਂ ਦੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ। ਅਸੀਂ ਕਈ ਵਾਰੀ ਜਦੋਂ ਪਹਿਲਾਂ ਮੀਟਿੰਗਾਂ ਵਗੈਰਾ ਵਾ ਕਿਸਾਨਾਂ ਦੀਆਂ ਚੱਲਦੀਆਂ ਸੀ, ਉਹਦੇ ਵਿੱਚ ਸਾਡੇ ਮਤਲਬ ਅਸੀਂ ਜਾਂਦੇ ਹੁੰਦੇ ਸੀ, ਉਹਦੇ ਵਿੱਚ ਅਸੀਂ ਗੱਲ ਰੱਖਦੇ ਹੁੰਦੇ ਸੀ ਵੀ ਇਹ ਰੇਟ ਕੁਛ ਵੀ ਨਹੀਂ, ਪਰ ਇਹ ਕੁਛ ਨਹੀਂ ਹੋਇਆ ਜੀ, ਕੋਈ ਰੇਟ ਰੂਟ ਨਹੀਂ ਦੇ ਰਹੇ।
ਹੂੰ
ਬਸ ਉਹਨਾਂ ਨੇ ਜੋ ਸਰਕਾਰ ਆ ਜਿਹੜਾ ਧੱਕਾ ਕਰ ਰਹੀ ਹੈ, ਸਰਕਾਰ ਨੇ ਮਤਲਬ ਜੋ ਰੇਟ ਬਣ ਕਰਤਾ ਮਤਲਬ ਉਹ ਉਹੀ ਰੇਟ ਆ ਜੀ, ਕੋਈ ਰੇਟ ਨਹੀਂ ਵਧਿਆ, ਕੁਛ ਨਹੀਂ ਹੈਗਾ।
ਤੁਹਾਡੇ ਨਾਲ ਕੋਈ ਬਦਸਲੂਕੀ ਵੀ ਹੋਈ ਹੈ ਇੱਥੇ ਅੱਜ?
ਹਾਂਜੀ, ਪ੍ਰਸ਼ਾਸਨ ਵੱਲੋਂ ਜਦੋਂ ਅਸੀਂ ਆ ਰਹੇ ਸੀ, ਪ੍ਰਸ਼ਾਸਨ ਵੱਲੋਂ ਮੈਨੂੰ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਮਤਲਬ ਵੀ ਮੈਨੂੰ ਜ- ਅੱਗੇ ਜਾਣ ਦਿੱਤਾ ਜਾਵੇ, ਕਮ ਸੇ ਕਮ ਪ੍ਰਸ਼ਾਸਨ ਨਾਲ ਜੋ ਕਬਜ਼ਾ ਕਰ ਰਹੇ, ਮੈਨੂੰ ਗੱਲ ਤਾਂ ਕੀਤੀ, ਮੈਨੂੰ ਦੱਸਣਾ ਨਾ ਉਹਨਾਂ ਨੂੰ ਵੀ ਵੀ ਇਹ ਸਾਡੇ ਹਜੇ ਅਸੀਂ ਪੈਸੇ ਨਹੀਂ ਚੱਕੇਗੇ, ਸਾਡਾ ਉੱਥੇ ਕੋਈ ਕਲੀਅਰ ਨਹੀਂ ਹੈਗਾ, ਤੁਸੀਂ ਕਿਵੇਂ ਕਰ ਸਕਦੇ ਹੋ, ਤੁਸੀਂ ਸਾਨੂੰ ਭਰੋਸਾ ਦਿੱਤਾ ਸੀ, ਪਰ ਉਹਨਾਂ ਨੇ ਸਾਨੂੰ ਅੱਗੇ ਨਹੀਂ ਦਿੱਤਾ ਜਾ ਰਿਹਾ।
ਹੂੰ
ਉਲਟਾ ਮੈਨੂੰ ਇਹ ਕਹਿ ਰਿਹਾ ਵੀ ਨਹੀਂ ਮੈਡਮ, ਦੇਖੋ ਜਾਂ ਤਾਂ ਤੁਸੀਂ ਘਰ ਨੂੰ ਜਾਓ ਤੇ ਜਾਂ ਸਾਡੇ ਨਾਲ ਗੱਡੀ 'ਚ ਬੈਠੋ, ਤੁਸੀਂ ਦੇਖ ਲਓ, ਤੁਸੀਂ ਹੁਣ ਦੇਖ ਲਓ ਵੀ ਤੁਸੀਂ ਕੀ ਕਰਨਾ, ਹਵਾਲਾ ਜਾਣਾ ਜਾਂ ਘਰ ਜਾਣਾ।
ਹੂੰ
ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਨੂੰ ਤੇ ਕਹਿਣਾ ਚਾਹੁੰਦੀ ਆ ਵੀ ਦੇਖੋ, ਇਸ ਤਰ੍ਹਾਂ ਸਾਡਾ ਪੰਜਾਬ ਦੇ ਲੋਕ ਡਰਨ ਵਾਲੇ ਨਹੀਂ ਹੈਗੇ, ਨਾ ਹੀ ਤਾਂ ਸਾਡਾ ਪੰਜਾਬ ਦੇ ਲੋਕ ਡਰੇ ਆ ਤੇ ਨਾ ਹੀ ਅਸੀਂ ਡਰਾਂਗੇ।
ਹੂੰ
ਆਪਦੇ ਹੱਕਾਂ ਲਈ ਅਸੀਂ ਲੋਕਾਂ ਦੇ ਹੱਕਾਂ ਲਈ ਲੜਦੇ ਆਂਗੇ, ਤੇ ਹਮੇਸ਼ਾ ਕਿਉਂ ਅਸੀਂ ਪੰਜਾਬ ਦੇ ਲਈ ਲੋ ਸਾਰੇ ਲੋਕ ਲੜਦੇ ਨੇ, ਅਸੀਂ ਆਪਣੇ ਹੱਕ ਲਈ ਕਿਉਂ ਨਹੀਂ ਲੜ ਰਹੇ?
ਹੂੰ ਹੂੰ, ਬਿਲਕੁਲ ਬਿਲਕੁਲ।
ਇਸ ਕਰਕੇ ਸਾਰਿਆਂ ਨੂੰ ਆਪਾਂ ਉਹਦੇ ਹੱਕਾਂ ਦੇ ਲਈ ਲੜਨਾ ਚਾਹੀਦਾ, ਆਉਣਾ ਚਾਹੀਦਾ। ਸਾਡੇ ਪੰਜਾਬ ਦੀ ਪਾਣੀਆਂ ਦਾ ਮਸਲਾ, ਪਾਣੀਆਂ ਤੇ ਵੀ ਡਾਕਾ ਪੈ ਰਿਹਾ, ਸਾਡੀ ਕਿਸਾਨੀ ਤੇ ਵੀ ਡਾਕਾ ਪੈ ਗਿਆ, ਤੇ ਇਸ ਕਰਕੇ ਫਿਰ ਕਹਿੰਦੇ ਵੀ ਕਿਸਾਨ ਖੁਦਕੁਸ਼ੀਆਂ ਕਿਉਂ ਕਰਦੇ? ਕਿਸਾਨ ਖੁਦਕੁਸ਼ੀਆਂ ਨਹੀਂ ਕਰਨਗੇ ਤਾਂ ਕੀ ਕਰਨਗੇ?
ਹੂੰ
ਅੱਜ ਸਾਨੂੰ ਪਤਾ ਗਾ ਜਿਹਦੀ ਕਿਸਾਨ ਦੀ, ਜੱਟ ਦੀ ਕਹਿੰਦੇ ਹੁੰਦੇ ਜ਼ਮੀਨ ਇੱਕ ਉਹਨੂੰ ਹਮ ਹਮੇਸ਼ਾ ਆਪਦੇ ਨਾਲ ਸਾਂਭ ਕੇ ਰੱਖਦਾ ਗਾ, ਕਦੇ ਆਪਦੇ ਤੋਂ ਜ਼ਮੀਨ ਨੂੰ ਜੱਟ ਦੂਰ ਨਹੀਂ ਕਰਦਾ। ਪਰ ਜਦੋਂ ਇਹੋ ਜਿਹੇ ਹਾਲਾਤ ਹੋ ਜਾਂਦੇ ਨੇ, ਉਹਦੀ ਬੇਬਸੀ ਗੱਲ ਹੋ ਜਾਂਦੀ ਆ।
ਹੂੰ
ਸਾਡੇ ਮੈਨੂੰ ਇਹ ਚੀਜ਼ ਕਦੇ ਨਹੀਂ ਭੁੱਲਣੀ ਵੀ ਸਾਡੇ ਬਜ਼ੁਰਗ ਇੱਥੇ ਆ ਕੇ ਰੋਂਦੇ ਰਹੇ ਨੇ ਵੀ ਨਹੀਂ ਅਸੀਂ ਜ਼ਮੀਨ ਆ ਜਿਹੜੀ, ਅਸੀਂ ਇਹ ਵੀ ਨਹੀਂ ਕਹਿੰਦੇ ਵੀ ਅਸੀਂ ਇਹਦੇ ਵਿੱਚ ਕੋਈ ਰੁਕਾਵਟ ਬਣਨੀ ਹੈ, ਰੁਕਾਵਟ ਨਹੀਂ ਬਣਨੀ, ਕਮ ਸੇ ਕਮ ਕਿਸਾਨ ਨੂੰ ਉਹਦਾ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ, ਬਣਦਾ ਰੇਟ ਨਹੀਂ ਜਾ ਦਿੱਤਾ ਜਾ। ਅਸੀਂ ਆਪਦੀ ਮਾਲਕੀ ਤੇ ਰੇਟ ਨਹੀਂ ਲਾ ਸਕਦੇ ਆਪਦੀ ਮਰਜ਼ੀ ਨਾਲ।
ਹਾਂਜੀ।
ਅਸੀਂ ਸਾਡੀ ਸਾਡੀ ਮਾਲਕੀ ਤੇ ਕੋਈ ਆ ਕੇ ਸਰਕਾਰਾਂ ਰੇਟ ਲਾਉਂਦੀਆਂ ਨਹੀਂ ਜੀ, ਤੁਹਾਨੂੰ ਫੈਸਲਾ ਸੁਣਾਤਾ, ਤੁਸੀਂ ਇਹ ਫੈਸਲਾ ਮਨਜ਼ੂਰ ਹੈਗਾ ਜਾਂ ਨਾ ਹੈਗਾ, ਅਸੀਂ ਤੁਹਾਡੀ ਜਿਹੜੀ ਕੁਛ ਵੀ ਹੈ ਮਾਲਕੀ ਅਸੀਂ ਖੋਹ ਲੈਣੀ ਆ।
ਇਸ ਕਰਕੇ ਅੱਜ ਸਾਡੀ ਮਾਲਕੀ ਹੈ ਜਿਹੜੀ ਸਾਥੋਂ ਖੋਹ ਲਈ, ਨਾ ਸਾਨੂੰ ਪੈਸਾ ਮਿਲਿਆ ਤੇ ਨਾ ਸਾਡੀ ਜ਼ਮੀਨ ਅੱਜ ਖੋਹੀ ਗਈ। ਤੇ ਸਾਡੇ ਦੇਖੋ ਵਿੱਚ ਮੋਟਰ ਲੱਗੀ ਹੋਈ ਹੈਗੀ, ਉਹ ਵੀ ਇਹਨਾਂ ਨੇ ਪਨੀਰੀ ਵੀ ਦੇਖੋ ਲਾਈ ਵੀ ਸੀ, ਉਹ ਵੀ ਮਤਲਬ ਇਹਨਾਂ ਨੇ ਖਰਾਬ ਕਰਤੀ। ਮਤਲਬ ਕੁੱਲ ਮਿਲਾ ਮਿਲਾ ਕੇ ਇਹਨਾਂ ਨੇ ਧੱਕਾਸ਼ਾਹੀ ਕਰਨ ਦਾ ਕੋਈ ਪ੍ਰਸ਼ਾਸਨ ਨੇ ਅੱਜ ਸਾਡੇ ਨਾਲ ਕਸਰ ਨਹੀਂ।
ਕਹਿਣ ਨੂੰ ਤਾਂ ਨਹੀਂ ਛੱਡੀ।
ਦੇਖੋ ਜੀ, ਅਸੀਂ ਆਜ਼ਾਦ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਪਰ ਅਸੀਂ ਮੈਨੂੰ ਅੱਜ ਲੱਗਦਾ ਵੀ ਨਹੀਂ, ਅਸੀਂ ਆਜ਼ਾਦ ਨਹੀਂ, ਅਸੀਂ ਗੁਲਾਮ ਆ। ਅਸੀਂ ਜਿਹੜੀ ਗੁਲਾਮੀ ਅਸੀਂ ਕੱਟ ਰਹੇ ਹਾਂ, ਖਾਸ ਕਰਕੇ ਪੰਜਾਬੀ ਪੰਜਾਬ ਪੰਜਾਬ ਤਾਂ ਇਸ ਕਰਕੇ ਜਕੜ ਲਿਆ ਪੰਜਾਬ ਨੂੰ ਵੀ ਨਹੀਂ ਤੇਰੇ ਤੇ ਜੋ ਵੀ ਆ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗ ਰਿਹਾ ਵੀ ਸਾਡੇ ਪੰਜਾਬ ਨਾਲ ਕੀ ਹੋ ਰਿਹਾ, ਕਿੰਨੀ ਸਾਡੇ ਪੰਜਾਬ ਨਾਲ ਧੱਕੇਸ਼ਾਹੀ ਹੋ ਰਹੀ ਆ। ਜੇ ਤੁਹਾਨੂੰ ਮੈਂ ਸੜਕਾਂ ਦੀ ਗੱਲ ਕਰਾਂ, ਇਸ ਸੜਕਾਂ ਤੇ ਸਾਡੇ ਆਮ ਲੋਕ ਆ ਜਿਹੜੇ ਉਹ ਚੜ੍ਹ ਨਹੀਂ ਸਕਦੇ। ਇਸ ਸੜਕ ਤੇ ਅਸੀਂ ਨਾਲ ਆਪਦੀ ਕੋਈ ਚੀਜ਼ ਬਣਾ ਨਹੀਂ ਸਕਦੇ ਕਿਉਂਕਿ ਪਰਮਿਸ਼ਨ ਤੋਂ ਬਿਨਾਂ, ਕਿਉਂਕਿ ਸਾਡੇ ਹੀ ਵਾਹਣ, ਸਾਡੇ ਕੋਈ ਮਾਲਕੀ, ਫਿਰ ਅਸੀਂ ਆਜ਼ਾਦ ਕਿੱਥੇ ਆ? ਅਸੀਂ ਕਿਤੇ ਵੀ ਆਜ਼ਾਦ ਨਹੀਂ ਹੈਗੇ ਗੇ, ਅਸੀਂ ਗੁਲਾਮ ਹੋ ਚੁੱਕੇ ਹਾਂ, ਪੂਰੀ ਚੰਗੀ ਤਰ੍ਹਾਂ ਗੁਲਾਮ ਹੋ ਚੁੱਕੇ ਹਾਂ। ਇਸ ਕਰਕੇ ਆਜੋ ਪੰਜਾਬ ਵਾਸੀਓ, ਜਾਗੋ। ਜੇ ਅਸੀਂ ਅੱਜ ਨਾ ਜਾਗੇ ਤਾਂ ਫਿਰ ਅਸੀਂ ਜਾਗਾਂਗੇ ਕਦੋਂ? ਦੇਖੋ ਜੀ, ਜਿਵੇਂ ਤੁਸੀਂ ਆਪਾਂ ਪਹਿਲਾਂ ਦੇਖੀ ਆ ਵੀ ਸਾਡੇ ਕਿਸਾਨਾਂ ਨੇ ਕਿੰਨਾ ਸੰਘਰਸ਼ ਕੀਤਾ, ਦਿੱਲੀ ਬਾਰਡਰਾਂ ਤੇ ਬੈਠੇ ਰਹੇ ਤਾਂ ਨਹੀਂ ਸਾਡੇ ਕਿਸਾਨੀ ਦਾ ਕੁਝ ਬਣਿਆ। ਤੇ ਹੁਣ ਪਿੱਛੇ ਜੇ ਦੇਖੋ ਉਦੋਂ ਕਿਸਾਨਾਂ ਦੇ ਨਾਲ ਤੱਕ ਕਿੰਨਾ ਧੱਕਾ ਹੋਇਆ ਖਨੌਰੀ ਬਾਰਡਰ ਤੇ, ਕਿਸਾਨਾਂ ਨੂੰ ਉਹਨਾਂ ਤੇ ਰਾਤ ਨੂੰ ਹਮਲਾ ਕਰਕੇ ਕਿਸਾਨਾਂ ਨੂੰ ਉਠਾਇਆ ਦਿੱਤਾ। ਇਸ ਕਰਕੇ ਅਸੀਂ ਤਾਂ ਜੀ ਇਸ ਚੀਜ਼ ਦਾ ਖਿਲਾਫ ਵੀ ਨਹੀਂ ਲੜ ਸਕਦੇ, ਇਸ ਚੀਜ਼ ਦਾ ਅਸੀਂ ਵਿਰੋਧ ਵੀ ਨਹੀਂ ਕਰ ਸਕਦੇ। ਜੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਤੇ ਸਾਡੇ ਤੇ ਪਰਚੇ ਦਰਜ ਕੀਤੇ ਜਾਂਦੇ ਆ, ਪਰਚੇ ਦਰਜ ਕਰਕੇ ਸਾਨੂੰ ਅੰਦਰ ਸਿੱਟਿਆ ਜਾਂਦਾ ਏ। ਵੀ ਮਤਲਬ ਕੁੱਲ ਮਿਲਾ ਕੇ ਸਾਡੀ ਆਵਾਜ਼ ਵੀ ਬੰਦ ਕਰ ਦਿੱਤੀ ਇਹਨਾਂ ਨੇ, ਸਾਡੇ ਤੋਂ ਸਾਡਾ ਸਾਰਾ ਕੁਝ ਖੋਹ ਲਿਆ ਜੀ, ਸਾਡਾ ਪਾਣੀ ਇਹਨਾਂ ਨੇ ਖੋਹ ਲਿਆ, ਕਿਸਾਨੀ ਇਹਨਾਂ ਨੇ ਖੋਹ ਲਈ ਜੀ ਸਾਡੀ, ਤੇ ਸਭ ਕੁਝ ਮਤਲਬ ਪੰਜਾਬ ਨੂੰ ਇਹਨਾਂ ਨੇ ਇੱਕ ਤਰ੍ਹਾਂ ਦਾ ਵੇਚ ਦਿੱਤਾ ਜੀ। ਹਾਂਜੀ, ਮੈਂ ਨਾ ਇਹ ਲਾਸਟ 'ਤੇ ਇਹ ਗੱਲ ਕਹਿਣਾ ਚਾਹੂੰਗੀ ਵੀ ਇੱਥੇ ਸਾਡੇ ਜ਼ਮੀਨ ਦੇ ਵਿੱਚ ਅਗਲਾ ਕੋਈ ਕੰਮ ਨਾ ਚਲਾਇਆ ਜਾਵੇ ਜਿੰਨਾ ਚਿਕਰ ਸਾਨੂੰ ਸਾਡੀ ਬਣਦੀ ਹੋਈ ਰਕਮ ਆ ਜਿਹੜੀ ਉਹ ਦਿੱਤੀ ਨਹੀਂ ਜਾਂਦੀ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਸਾਡੀ ਇਹ ਜ਼ਮੀਨ ਦਾ ਜਿਹੜਾ ਸਾਨੂੰ ਮੁੱਲ ਹੈ ਜਿਹੜਾ ਉਹ ਦਿੱਤਾ ਜਾਵੇ। ਅਦਰਵਾਈਜ਼ ਫਿਰ ਵੀ ਪ੍ਰਸ਼ਾਸਨ ਇੱਥੇ ਕੋਈ ਕੰਮ ਚਲਾਉਣਾ ਚਾਹੁੰਦਾ ਹੈਗਾ, ਜੇ ਕੱਲ੍ਹ ਨੂੰ ਕੋਈ ਅਗਲਾ ਕੋਈ ਕੰਮ ਨਾ ਚਲਾਇਆ ਜਾਵੇ ਜਿੰਨਾ ਚਿਕਰ ਸਾਨੂੰ ਸਾਡੀ ਬਣਦੀ ਹੋਈ ਰਕਮ ਆ ਜਿਹੜੀ ਉਹ ਦਿੱਤੀ ਨਹੀਂ ਜਾਂਦੀ।
ਹਿਮ ਕਿਮ।
ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਸਾਡੀ ਇਹ ਜ਼ਮੀਨ ਦਾ ਜਿਹੜਾ ਸਾਨੂੰ ਮੁੱਲ ਹੈ ਜਿਹੜਾ ਉਹ ਦਿੱਤਾ ਜਾਵੇ। ਅਦਰਵਾਈਜ਼ ਫਿਰ ਵੀ ਪ੍ਰਸ਼ਾਸਨ ਇੱਥੇ ਕੋਈ ਕੰਮ ਚਲਾਉਣਾ ਚਾਹੁੰਦਾ ਹੈਗਾ, ਜੇ ਕੱਲ੍ਹ ਨੂੰ ਕੋਈ ਹੀਮਕੀਮ ਹੁੰਦੀ ਹੈਗੀ ਅਸੀਂ ਇੱਥੇ ਰੋਕਾਂਗੇ। ਜੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਉਹਦਾ ਪ੍ਰਸ਼ਾਸਨ ਤੇ ਸਰਕਾਰ ਜ਼ਿੰਮੇਦਾਰ ਹੋਊਗੀ।